ਪੰਜਾਬ ਕਾਂਗਰਸ ਨੂੰ ਅੱਜ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਅਤੇ ਸਾਬਕਾ ਮੰਤਰੀ mahendra singh k p ਅੱਜ ਕਾਂਗਰਸ ਨੂੰ ਛੱਡ ਕੇ shrimoni akali dal ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਇਸ ਬਾਰੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਜੁੜੇ ਹੋਏ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਿੱਧੂ ਸਾਹਿਬ, ਕਿਵੇਂ ਦੇਖ ਰਹੇ ਹੋ ਇਸ ਝਟਕੇ ਨੂੰ? ਅੱਜ mahendra singh k p shrimoni akali dal ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ, ਕਿਵੇਂ ਦੇਖ ਰਹੇ ਹੋ ਕਾਂਗਰਸ ਨੂੰ ਲੱਗ ਰਿਹਾ ਇਸ ਵੱਡੇ ਝਟਕੇ ਨੂੰ?
ਬਿਲਕੁਲ, ਅੱਜ mahendra singh k p ਜਿਹੜੇ ਆ ਉਹ 2:30 ਵਜੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੇ ਕਾਂਗਰਸ ਨੂੰ ਅਲਵਿਦਾ ਆਖ ਕੇ। ਤਾਂ ਦੱਸ ਦਈਏ ਕਿ ਅੱਜ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ mahendra singh k p ਦੇ ਘਰ ਦੇ ਵਿੱਚ 2:30 ਵਜੇ ਰੱਖ ਲਈ ਹੈ ਔਰ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚ ਕੇ ਉਹਨਾਂ ਨੂੰ ਜਿਹੜਾ ਉਹ ਸ਼ਾਮਲ ਕਰਵਾਉਣਗੇ। ਔਰ mahendra singh k p ਜਿਹੜੇ ਆ ਉਹ 92 ਦੀ ਸਰਕਾਰ ਦੇ ਵਿੱਚ ਕਾਂਗਰਸ ਦੀ, 95 ਦੀ ਸਰਕਾਰ ਦੇ ਵਿੱਚ ਦੋ ਵਾਰ ਮੰਤਰੀ ਰਹੇ ਆ ਔਰ ਹੋਰ ਕੁਝ ਵੱਡੇ ਅਹੁਦਿਆਂ ਤੇ ਰਹੇ। ਔਰ ਖਾਸ ਤੌਰ ਤੇ ਵੱਡੀ ਗੱਲ ਇਹ ਹੈ ਕਿ mahendra singh k p ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਹੈ ਔਰ mahendra singh k p ਜਿਹੜੇ ਇੱਕ ਪੰਜਾਬ ਕਾਂਗਰਸ ਦਾ ਵੱਡਾ ਚਿਹਰਾ ਰਹੇ ਹੈਗੇ ਆ ਔਰ ਦੁਆਬੇ ਦੇ ਵਿੱਚ ਵੀ ਉਹਨਾਂ ਦੀ ਕਾਫੀ ਜਿਹੜੀ ਆ ਉਹ ਧਾਕ ਮੰਨੀ ਜਾਂਦੀ ਰਹੀ ਹੈ। ਔਰ ਹੁਣ ਉਹ ਅੱਜ ਕੱਲ੍ਹ ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਨਾਲ ਜਿਹੜਾ ਉਹ ਚੱਲ ਰਹੇ ਸੀ, ਨਵਜੋਤ ਸਿੰਘ ਸਿੱਧੂ ਦੇ ਅਤੀ ਕਰੀਬੀ ਮੰਨੇ ਜਾਂਦੇ ਸੀਗੇ ਔਰ ਅਕਸਰ ਆਪਾਂ ਨਵਜੋਤ ਸਿੰਘ ਸਿੱਧੂ ਦੇ ਨਾਲ ਉਹਨਾਂ ਦੀਆਂ ਮੀਟਿੰਗਾਂ ਦੇਖਦੇ ਰਹੇ ਆ, ਚਾਹੇ ਉਹ ਸ਼ਮਸ਼ੇਰ ਸਿੰਘ ਦੂਲੋ ਹੋਣ, mahendra singh k p ਹੋਣ, ਚਾਹੇ ਉਹ ਰਜਿੰਦਰ ਕੌਰ ਭੱਠਲ ਤੇ ਲਾਲ ਸਿੰਘ ਹੋਣ। ਅਕਸਰ ਜਿਹੜਾ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਚੱਲਦੇ ਫਿਰਦੇ ਨਜ਼ਰ ਜਿਹੜੇ ਆਉਂਦੇ ਸੀ। ਔਰ ਉਸ ਤੋਂ ਵੀ ਵੱਡੀ ਦਿਲਚਸਪੀ ਵਾਲੀ ਗੱਲ ਇਹ ਹੈ ਕਿ shrimoni akali dal ਦੇ ਵਿੱਚ ਸ਼ਾਮਲ ਹੋ ਕੇ ਉਹ ਜਿਹੜੇ ਹੈਗੇ ਆ ਉਮੀਦਵਾਰ ਵੀ ਹੋ ਸਕਦੇ ਆ ਜਲੰਧਰ ਤੋਂ। ਔਰ ਜਿਹੜੇ ਚਰਨਜੀਤ ਸਿੰਘ ਚੰਨੀ ਕਾਂਗਰਸ ਦੇ ਲੋਕ ਸਭਾ ਜਲੰਧਰ ਤੋਂ ਉਮੀਦਵਾਰ ਜਿਹੜੇ ਹੈਗੇ ਆ ਔਰ ਉਹ ਅਤਿ ਕਰੀਬੀ ਜਿਹੜੇ ਹੈਗੇ ਆ ਰਿਸ਼ਤੇਦਾਰ mahendra singh k p ਦੇ ਔਰ ਕੁੜਮ ਜਿਹੜੇ ਉਹ ਦੱਸੇ ਜਾਂਦੇ ਆ ਕਿ ਚਰਨਜੀਤ ਸਿੰਘ ਚੰਨੀ ਦੇ ਜਿਹੜੇ ਉਹ ਕਰੀਬੀ ਰਿਸ਼ਤੇਦਾਰ ਨੇ, ਕੁੜਮ ਦੀ ਰਿਸ਼ਤੇਦਾਰੀ ਜਿਹੜੀ ਹੈ ਉਹ ਦੱਸੀ ਜਾਂਦੀ ਹੈ। ਔਰ ਇੱਥੇ ਫਿਰ ਮੁਕਾਬਲਾ ਜਿਹੜਾ ਇੱਕ ਦੂਜੇ ਦੇ ਨਾਲ ਹੀ ਰਿਸ਼ਤੇਦਾਰਾਂ ਦਾ ਹੋ ਜਾਣਾ ਹੈ। ਤਾਂ ਦੱਸ ਦਈਏ ਕਿ ਜਦੋਂ 22 ਦੀਆਂ ਚੋਣਾਂ ਹੋਈਆਂ ਸੀ ਤਾਂ ਉਦੋਂ mahendra singh k p ਦੇ ਨਾਲ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਇੱਕ ਕਾਫੀ ਵੱਡੀ ਗੇਮ ਜਿਹੜੀ ਆ ਉਹ ਖੇਡ ਦਿੱਤੀ ਗਈ ਸੀ। ਪਹਿਲਾਂ mahendra singh k p ਨੂੰ ਭੇਜ ਦਿੱਤਾ ਗਿਆ ਕਿ ਤੁਸੀਂ ਜੀ ਜਾ ਕੇ ਆਪਣੇ ਜਿਹੜੇ ਹੈਗੇ ਆ ਤੁਸੀਂ ਟਿਕਟ ਜਿਹੜੀ ਆ ਉਹ ਭਰੋ ਚੱਲ ਕੇ ਤੇ ਤੁਹਾਨੂੰ ਜਿਹੜਾ ਸਿੰਬਲ ਪਹੁੰਚਦਾ ਹੈ ਤੇ ਤੁਸੀਂ ਕਾਂਗਰਸ ਦੀ ਟਿਕਟ ਤੋਂ ਉਮੀਦਵਾਰ ਹੋਵੋਗੇ। ਉੱਥੇ mahendra singh k p ਪਹੁੰਚ ਜਾਂਦੇ ਆ ਤੇ ਮਗਰ ਉਹਨਾਂ ਦੇ ਬੈਠਿਆਂ ਬੈਠਿਆਂ ਕੋਈ ਹੋਰ ਬੰਦਾ ਪਾਰਟੀ ਦੇ ਵਿੱਚੋਂ ਲਿਆ ਕੇ ਉਹਨੂੰ ਭੇਜ ਦਿੱਤਾ ਜਾਂਦਾ ਕਿ ਨਹੀਂ ਜੀ mahendra singh k p ਨਹੀਂ, ਤੁਸੀਂ ਜਾ ਕੇ ਉੱਥੇ ਲੜੋਗੇ। ਔਰ ਉਸ ਸਮੇਂ ਬੜੀ ਨਮੋਸ਼ੀ ਝੱਲਣੀ ਪਈ ਸੀ mahendra singh k p ਨੂੰ ਕਿ ਇੰਨੇ ਵੱਡੇ ਉਹ ਚੌਦਿਆਂ ਤੇ ਰਹੇ ਹੋਣ mahendra singh k p ਔਰ ਕੀ ਕਹਿੰਦੇ ਆ ਕਿ ਬਾਅਦ ਦੇ ਵਿੱਚ ਮੰਤਰੀ ਰਹੇ ਹੋਣ, ਪ੍ਰਧਾਨ ਰਹੇ ਹੋਣ, ਇੰਨਾ ਵੱਡਾ ਨਾਮ ਹੋਵੇ ਦੁਆਬੇ ਦੀ ਸਿਆਸਤ 'ਚ, ਪੰਜਾਬ ਕਾਂਗਰਸ ਦੀ ਸਿਆਸਤ 'ਚ, ਉਹਨਾਂ ਨੂੰ ਇਹ ਕਹਿਤਾ ਹੋਵੇ ਕਿ ਟਿਕਟ ਤੁਹਾਨੂੰ ਮਿਲੂਗੀ, ਤੁਸੀਂ ਜਾ ਕੇ ਫਾਰਮ ਭਰੋ, ਉੱਥੇ ਜਾ ਕੇ ਨੋਮੀਨੇਸ਼ਨ ਭਰਨ ਪਹੁੰਚ ਜਾਂਦੇ ਹੋਣ ਤੇ ਕੱਲ੍ਹ ਨੂੰ ਹੋਰ ਨਾਲ ਦੀ ਨਾਲ ਕੋਈ ਬੰਦਾ ਜਿਹੜਾ ਪਾਰਟੀ ਦੇ ਵਿੱਚ ਲਿਆ ਕੇ ਤੇ ਉਹਨੂੰ ਕਹਿਤਾ ਹੋਵੇ ਕਿ ਨਹੀਂ ਜੀ ਤੁਸੀਂ ਭਰੋਗੇ, ਤਾਂ ਫਿਰ ਬਹੁਤ ਵੱਡੇ ਲੀਡਰ ਨੂੰ ਜਿਹੜੀ ਆ ਨਮੋਸ਼ੀ ਝੱਲਣੀ ਪਈ। ਔਰ ਉਦੋਂ ਜਦੋਂ ਕਾਂਗਰਸ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੁੰਦੇ ਸੀ, ਤਾਂ ਇਹ ਜਿਹੜੀ ਬਹੁਤ ਵੱਡੀ ਉਦੋਂ ਨਮੋਸ਼ੀ ਜਿਹੜੀ ਆ ਝੱਲਣੀ ਪਈ ਸੀਗੀ। ਤਾਂ ਦੱਸ ਦਈਏ ਕਿ mahendra singh k p ਜਿਹੜੇ ਆ ਉਹ ਪੰਜਾਬ ਕਾਂਗਰਸ ਦੇ ਵੱਡੇ ਚਿਹਰੇ ਨੇ, ਪੰਜਾਬ ਦੀ ਸਿਆਸਤ ਦੇ ਵੀ ਉਹ ਵੱਡੇ ਚਿਹਰੇ ਨੇ ਔਰ shrimoni akali dal ਨੂੰ ਵੀ ਉੱਥੇ ਜਿਹੜਾ ਕੋਈ ਉਮੀਦਵਾਰ ਨਹੀਂ ਸੀ ਮਿਲ ਰਿਹਾ ਔਰ shrimoni akali dal ਨੂੰ ਕਾਫੀ ਫਾਇਦਾ ਜਿਹੜਾ ਹੋਊਗਾ, ਕਿਉਂਕਿ ਉਹਨਾਂ ਨੂੰ shrimoni akali dal ਨੂੰ ਅਲਵਿਦਾ ਆਖ ਕੇ ਜਿਹੜਾ ਹੈਗਾ ਉਹ ਚਲੇ ਗਏ ਸੀਗੇ।
ਸਿੱਧੂ ਸਾਹਿਬ, ਤੁਸੀਂ shrimoni akali dal ਦੀ ਗੱਲ ਕਰ ਰਹੇ ਹੋ ਵੀ shrimoni akali dal ਨੂੰ ਵੱਡਾ ਫਾਇਦਾ ਹੋ ਸਕਦਾ, ਲੇਕਿਨ ਜਲੰਧਰ ਸੀਟ ਦੀ ਗੱਲ ਕਰੀਏ, ਚਰਨਜੀਤ ਸਿੰਘ ਚੰਨੀ ਉਮੀਦਵਾਰ ਨੇ।
ਜੀ
ਕੁਝ ਦਿਨ ਪਹਿਲਾਂ ਹੀ ਜਾਂ ਕੁਝ ਘੰਟੇ ਪਹਿਲਾਂ ਗੱਲ ਆਪਾਂ ਕਰੀਏ, ਤਜਿੰਦਰ ਸਿੰਘ ਬਿੱਟੂ ਤੇ ਨਾਲ ਚੌਧਰੀ ਪਰਿਵਾਰ ਦੇ ਵਿੱਚੋਂ ਕਰਮਜੀਤ ਕੌਰ ਚੌਧਰੀ ਵੀ ਪਾਰਟੀ ਨੂੰ ਅਲਵਿਦਾ ਆਖ ਚੁੱਕੇ ਨੇ, ਭਾਜਪਾ 'ਚ ਸ਼ਮੂਲੀਅਤ ਕਰ ਰਹੇ ਹੋ। ਫਿਰ ਜਲੰਧਰ ਸੀਟ ਨੂੰ ਕਿਵੇਂ ਦੇਖ ਰਹੇ ਹੋਗੇ? ਜਲੰਧਰ ਸੀਟ ਦੇ ਉੱਪਰ ਕਾਂਗਰਸ ਸਥਿਤੀ ਨੂੰ ਕਿਵੇਂ ਦੇਖ ਰਹੇ ਹੋਗੇ?
ਨਹੀਂ, ਬਿਲਕੁਲ ਬਿਲਕੁਲ, ਇਹ ਸਥਿਤੀਆਂ ਵੈਸੇ ਸਾਰਿਆਂ ਦੇ ਲਈ ਹੀ ਇਹੋ ਜਿਹੀਆਂ ਨੇ। ਜੇ ਆਪਾਂ ਗੱਲ ਕਰੀਏ, ਜੇ ਆਪਾਂ ਸਾਰੀਆਂ ਦੀ ਤਰਤੀਬ ਵਾਈਜ਼ ਗੱਲ ਕਰ ਲਈਏ, ਸੱਤਾਧਾਰੀ ਧਿਰ ਤੋਂ ਹੀ ਆਪਾਂ ਜੇ ਗੱਲ ਕਰ ਲਈਏ, ਸੱਤਾਧਾਰੀ ਧਿਰ ਜਿਹੜੀ ਹੈ Aam Aadmi Party, ਉਹਨਾਂ ਦੇ ਜਿਹੜੇ ਮੌਜੂਦਾ ਐਮਪੀ ਜਲੰਧਰ ਤੋਂ ਸੁਸ਼ੀਲ ਰਿੰਕੂ ਜਿਹੜੇ, ਉਹ ਪਾਰਟੀ ਛੱਡ ਕੇ ਜਿਹੜੇ ਉਹ ਦੌੜ ਗਏ, ਟਿਕਟ ਦਿੱਤੀ ਛੱਡ ਕੇ ਜਿਹੜੀ ਆ ਉਹ ਦੌੜ ਗਏ, ਉਹ ਦੌੜ ਕੇ ਭਾਜਪਾ 'ਚ ਵੜ ਗਏ। ਹਾਂਜੀ, ਭਾਜਪਾ ਨੇ ਉਹਨਾਂ ਨੂੰ ਉਮੀਦਵਾਰ ਬਣਾਤਾ, ਯਾਨੀ ਕਿ ਆਪਣੇ Aam Aadmi Party ਦੇ ਛੱਡ ਕੇ ਭੱਜ ਕੇ ਭਾਜਪਾ ਵਾਲੇ ਜਿਹੜੇ ਆ ਉਹਨਾਂ ਨੇ ਕਿਸੇ ਹੋਰ ਦਾ ਬੰਦਾ ਲੈ ਲਿਆ, ਜਿਹੜੀ Aam Aadmi Party ਦਾ ਲੈ ਲਿਆ। ਉਧਰ ਜੇ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਦਾ ਬੰਦਾ ਜਿਹੜਾ ਸੀ ਜਿਹਨੂੰ ਟਿਕਟ ਦੇਣੀ ਸੀ ਉਹ Aam Aadmi Party 'ਚ ਵੜ ਗਿਆ। ਹਾਂਜੀ, ਤੇ ਜਿਹੜਾ ਕਾਂਗਰਸ ਦਾ ਸੀ ਉਹ ਅਕਾਲੀ ਦਲ 'ਚ ਵੜ ਗਿਆ।
ਜੀ
ਲਖਵਿੰਦਰ ਜੀ, ਬੜੀ ਜਿਹੜੀ ਹੈ ਦਿਲਚਸਪ ਜਿਹੜੀ ਉੱਥੇ ਸਥਿਤੀ ਹੋ ਗਈ ਹੈ ਕਿ ਇੱਕ ਦੂਜੇ ਦੇ ਚੱਕਰਾਂ ਦੇ ਵਿੱਚ ਜਿਹੜੀ ਤੁਰੀ ਫਿਰਦੀ ਹੈ। ਉੱਥੇ ਜਿਹੜੇ ਆਪ ਦਾ ਉਮੀਦਵਾਰ ਸੀ ਉਹ ਭਾਜਪਾ 'ਚ ਵੜ ਗਿਆ, ਅਕਾਲੀ ਦਲ ਦਾ ਉਮੀਦਵਾਰ Aam Aadmi Party 'ਚ ਵੜ ਗਿਆ, ਕਾਂਗਰਸ ਦਾ ਉਮੀਦਵਾਰ ਅਕਾਲੀ ਦਲ 'ਚ ਵੜ ਗਿਆ। ਸਥਿਤੀ ਜਿਹੜੀ ਹੈ ਜੱਗੋ ਤੇਰਵੀਂ ਜੀ ਬਣ ਗਈ ਆ ਉੱਥੇ। ਤਾਂ ਝਟਕੇ ਤਾਂ ਸਾਰਿਆਂ ਨੂੰ ਹੀ ਆ ਦੇਖੋ, ਪਰ ਆਏਂ ਆ ਵੀ ਇਹ ਗੱਲ ਜ਼ਰੂਰ ਹੈ ਕਿ ਜਿੱਥੇ ਦਲ ਬਦਲੀਆਂ ਦਾ ਦੌਰ ਹੈ ਉੱਥੇ, ਤਾਂ ਉੱਥੇ ਹੁਣ ਜਿਹੜੇ ਚਰਨਜੀਤ ਸਿੰਘ ਚੰਨੀ ਅੱਤ ਕਰੀਬੀ ਰਿਸ਼ਤੇਦਾਰ ਜਿਹੜੇ ਹੈਗੇ ਨੇ mahendra singh k p ਦੇ, ਉਹ ਨਾਲ ਜਦੋਂ ਸਾਹਮਣਾ ਕਰਨਗੇ ਚਰਨਜੀਤ ਸਿੰਘ ਚੰਨੀ ਦਾ, ਤਾਂ ਉਹ ਜ਼ਰੂਰ ਇੱਕ ਦਿਲਚਸਪ ਜਿਹੜੀ ਆ ਚੀਜ਼ ਦੇਖਣ ਨੂੰ ਮਿਲ। ਸਥਿਤੀ ਹਾਸੋਹੀਣੀ ਹੈ, ਕਿਉਂਕਿ ਆਪਾਂ ਨੂੰ ਗੱਲ ਕਰਦਿਆਂ ਨੂੰ ਵੀ ਜਿਹੜਾ ਹਾਸਾ ਜਿਹੜਾ ਆ ਗਿਆ ਕਿ ਉੱਥੇ ਸਥਿਤੀਆਂ ਬਣੀਆਂ ਕੀ, Aam Aadmi Party ਦਾ ਉਮੀਦਵਾਰ ਭਾਜਪਾ ਪੱਟ ਕੇ ਲੈ ਗਈ। ਹਾਂਜੀ, ਜੇ ਗੱਲ ਕਰੀਏ ਅਕਾਲੀ ਦਲ ਦਾ ਉਮੀਦਵਾਰ ਜਿਹੜੀ ਹੈ ਉਹ Aam Aadmi Party ਪੱਟ ਕੇ ਲੈ ਗਈ, ਤੇ ਹੁਣ ਜਿਹੜਾ ਉਹ ਕਾਂਗਰਸ ਵੱਲੋਂ ਇੱਕ ਦੂਜੇ ਦੇ ਉੱਤੇ ਟੇਕ ਹੈ ਉੱਥੇ ਲਖਵਿੰਦਰ ਜੀ।
ਜੀ ਜੀ। ਫਿਰ ਕਿਵੇਂ ਦੇਖੀਏ ਆਪਾਂ ਪੰਜਾਬ ਦੀ ਸਿਆਸਤ ਨੂੰ ਹੁਣ, ਕਿਵੇਂ ਲੋਕ, ਜੇਕਰ ਆਪਾਂ ਨੂੰ ਇਹ ਗੱਲਾਂ ਦੇ ਵਿੱਚ ਆਪਾਂ ਘੁੰਮਣ ਘੇਰੇ ਦੇ ਵਿੱਚ ਆ ਤਾਂ
ਲਖਵਿੰਦਰ ਜੀ, ਦੇਖੋ ਹੁਣ ਆਪਾਂ ਤਾਂ ਕੀ ਦੇਖਣਾ ਪੰਜਾਬ ਦੀ ਸਿਆਸਤ ਨੂੰ, ਹੁਣ ਤਾਂ ਲੋਕ ਹੀ ਦੇਖਣਗੇ ਕਿ ਜਿਹੜੀਆਂ ਦਲ ਬਦਲੀਆਂ ਚੱਲ ਰਹੀਆਂ ਨੇ
ਨਹੀਂ ਸਰ, ਮੈਂ ਵੋਟਰਾਂ, ਸਿੱਧੂ ਸਾਹਿਬ ਵੋਟਰਾਂ ਵੱਲ ਆ ਰਿਹਾ ਸੀ। ਹਾਂ, ਫਿਰ ਵੋਟਰ ਕੀ ਸੋਚ ਕੇ ਵੋਟ ਪਾਉਣਗੇ ਹੁਣ?
ਲੋਕ ਦੇਖਣ ਹੁਣ ਕਿ ਇਹ ਤੁਹਾਡੇ ਮੁੱਦਿਆਂ ਦੇ ਕਰਕੇ, ਇਹ ਤੁਹਾਡੇ ਕੰਮਾਂ ਦੇ ਕਰਕੇ ਪਾਰਟੀ ਛੱਡ ਛੱਡ ਭੱਜ ਰਹੇ ਆ, ਜਾਂ ਫਿਰ ਆਪਣੀਆਂ ਜਿਹੜੀਆਂ ਪਰਸਨਲ ਜਿਹੜੀਆਂ ਇਹਨਾਂ ਦੀਆਂ ਇੱਛਾਵਾਂ ਨੇ ਜਾਂ ਜਿਹੜੀਆਂ ਆਪਣੇ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਪੂਰਤੀ ਦੇ ਵਾਸਤੇ ਉਧਰ ਗਏ ਆ।
ਜੀ ਜੀ
ਤਾਂ ਇਹ ਸਾਰੇ ਹੀ ਇਕੱਲੇ ਸਿਰਫ mahendra singh k p ਦੀ ਗੱਲ ਨਹੀਂ ਹੈ ਲਖਵਿੰਦਰ ਜੀ, ਇਹ ਸਾਰੇ, ਚਾਹੇ ਉਹ ਆਪਾਂ Aam Aadmi Party ਦੀ, ਭਾਜਪਾ ਤੇ ਕਾਂਗਰਸ ਦੀ ਦਲ ਬਦਲੀਆਂ ਜਿਹੜੀਆਂ ਉੱਥੇ ਹੋਈਆਂ ਨੇ। ਤਾਂ ਇਹ ਹੁਣ ਜਿਹੜੀ ਸਮਝੋ ਬਾਹਰ ਜਿਹੜੀ ਗੱਲ ਹੁਣ ਇਹ ਇਸ ਵੱਡੇ ਪੱਧਰ ਤੇ ਦਲ ਬਦਲੀਆਂ ਨੂੰ ਲੋਕ ਜਿਹੜੀ ਕਿਸ ਤਰੀਕੇ ਦੇ ਨਾਲ ਲੈਂਦੇ ਆ, ਪਰ ਕਾਂਗਰਸ ਨੂੰ ਜ਼ਰੂਰ ਵੱਡਾ ਝਟਕਾ ਹੈ, ਕਿਉਂਕਿ mahendra singh k p ਜਿਹੜੇ ਆ navjot singh ਸਿੱਧੂ ਦੇ ਬੜੇ ਕਰੀਬੀ ਹੈ ਔਰ ਚਰਨਜੀਤ ਸਿੰਘ ਚੰਨੀ ਦੇ ਕਰੀਬੀ ਰਿਸ਼ਤੇਦਾਰ ਹੈ, ਔਰ ਜੇ ਉਧਰੋਂ ਗੱਲ ਕਰੀਏ ਤਾਂ ਦੋ ਵਾਰ ਦੇ ਸਾਬਕਾ ਮੰਤਰੀ ਹੈ, ਸਾਬਕਾ ਐਮਪੀ ਨੇ, ਯਾਨੀ ਬਹੁਤ ਵੱਡਾ ਨਾਮ ਜਿਹੜਾ ਉਹ ਸਿਰਫ ਦੁਆਬੇ ਦੀ ਸਿਆਸਤ 'ਚ ਹੀ ਨਹੀਂ ਸਗੋਂ ਦੀ ਪੂਰੀ ਪੰਜਾਬ ਦੀ ਸਿਆਸਤ 'ਚ mahendra singh k p ਦਾ ਸੀਗਾ। ਹੁਣ ਅਕਾਲੀ ਦਲ ਜਿਹੜਾ ਉਮੀਦਵਾਰ ਵੀ ਬਣਾਏਗਾ, ਔਰ ਜੇ ਗੱਲ ਕਰਾਂ ਤਾਂ ਚਰਨਜੀਤ ਸਿੰਘ ਚੰਨੀ ਦੇ ਨਾਲ ਉਹਨਾਂ ਦਾ ਦਿਲਚਸਪ ਜਿਹੜਾ ਮੁਕਾਬਲਾ ਦੇਖਣ ਨੂੰ ਮਿਲੂਗਾ, ਕਿਉਂਕਿ ਬੜੇ
ਜੀ। ਸਿੱਧੂ ਸਾਹਿਬ, ਲਗਾਤਾਰ ਚਰਚਾਵਾਂ ਇਹ ਵੀ ਚੱਲ ਰਹੀਆਂ ਸੀ ਵੀ ਲਗਾਤਾਰ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸੋ ਹਾਈ ਕਮਾਂਡ ਵੱਲੋਂ ਵੀ ਮਨਾਉਣ ਦੀ ਕੋਸ਼ਿਸ਼ ਕਰ ਰਹੇ, ਫਿਰ ਕਮੀ ਕਿੱਥੇ ਰਹਿ ਗਈ ਹੈ?
ਕਮੀ ਬਸ ਜੀ, ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੁੰਦਿਆਂ ਜਿਸ ਤਰੀਕੇ ਦੇ ਨਾਲ mahendra singh k p ਦੇ ਨਾਲ ਉਦੋਂ ਦੁਰਵਿਵਹਾਰ ਹੋਇਆ, ਉਹਨਾਂ ਨੂੰ ਸੱਦਿਆ ਗਿਆ ਕਿ ਤੁਹਾਨੂੰ ਟਿਕਟ ਦਿੰਨੇ ਆ, ਤੁਸੀਂ ਜਾ ਕੇ ਨੋਮੀਨੇਸ਼ਨ ਭਰ ਦਿਓ, ਮਗਰੋਂ ਕੋਈ ਹੋਰ ਪਾਰਟੀ ਚੋਂ ਲਿਆ ਕੇ ਬੰਦਾ ਭੇਜਤਾ ਕਿ ਜਾ ਕੇ ਤੁਸੀਂ ਭਰੋ। ਫਿਰ ਹੁਣ mahendra singh k p ਵੀ ਕਿਤੇ ਨਾ ਕਿਤੇ ਅਕਾਲੀ ਦਲ ਦੇ ਵੱਲੋਂ ਜਿਹੜੇ ਉਹ ਹੋ ਸਕਦੇ ਆ ਉਮੀਦਵਾਰ, ਔਰ ਕਾਂਗਰਸ ਦੇ ਵੱਲੋਂ ਜਿਹੜੇ ਉਹ ਦਾਅਵੇਦਾਰ ਸੀਗੇ ਸੀਟ ਦੇ, ਤੇ ਉਹਨਾਂ ਨੂੰ ਨਹੀਂ ਦਿੱਤੀ, ਕੋਈ ਨਾ ਕੋਈ ਤਾਂ ਉਹਦਾ ਹੱਲ ਕਰੂਗਾ ਹੀ ਨਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਗੁਪਤ ਵੀਡੀਓ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੀਆਂ ਹੋਰ ਮੁਸ਼ਕਲਾਂ ਵਧਣਗੀਆਂ।
ਜੀ, ਤੇ ਆਪਾਂ ਜੇ
ਦੇ ਕਰਕੇ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਤਾਂ ਇੱਕ ਗੁਪਤ ਵੀਡੀਓ ਦੇ ਕਰਕੇ ਚਰਨਜੀਤ ਸਿੰਘ ਚੰਨੀ ਦੀ ਉਹ ਗੁਪਤ ਵੀਡੀਓ ਜੇ ਮਾਰਕੀਟ ਦੇ ਵਿੱਚ ਆ ਗਈ ਤਾਂ ਫਿਰ ਉਸ ਤੋਂ ਬਾਅਦ ਜਨਤਕ ਤੌਰ ਤੇ ਸਾਂਝੀ ਹੋਈ ਤਾਂ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਹੋਰ ਵੱਧ ਜਾਣਗੀਆਂ ਜੀ।
ਹਾਂ, ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਮੇਰੇ ਸੀਨੀਅਰ ਸਹਿਯੋਗੀ ਸੁਖਵਿੰਦਰ ਸਿੱਧੂ ਦੱਸ ਰਹੇ ਸੀਗੇ ਵੀ ਕਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ mahendra singh k p ਜਿਹੜਾ ਦੁਆਬੇ ਦੀ ਸਿਆਸਤ ਦੇ ਵਿੱਚ ਵੱਡਾ ਚਿਹਰਾ ਨੇ, ਅੱਜ ਕਾਂਗਰਸ ਨੂੰ ਛੱਡ ਕੇ shrimoni akali dal ਦੇ ਵਿੱਚ ਸ਼ਾਮਿਲ ਹੋਣਗੇ ਅਤੇ shrimoni akali dal ਬਾਦਲ ਉਹਨਾਂ ਨੂੰ ਆਪਣਾ ਉਮੀਦਵਾਰ ਉੱਥੋਂ ਐਲਾਨ ਸਕਦੀ ਹੈ। ਅੱਜ ਹੀ ਉਮੀਦਵਾਰ ਐਲਾਨਿਆ ਜਾ ਸਕਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਪਿਛਲੇ ਦਿਨ ਵੀ ਉਹਨਾਂ ਦੀ ਮੁਲਾਕਾਤ ਹੋਈ ਸੀ, ਜਿਸ ਤੋਂ ਬਾਅਦ ਇਹ ਚਰਚਾਵਾਂ ਸ਼ੁਰੂ ਹੋਈਆਂ ਸੀ ਵੀ ਪਾਰਟੀ ਨੂੰ ਛੱਡਣਗੇ ਤੇ ਅਕਾਲੀ ਦਲ ਦੇ ਚਿਹਰੇ ਹੋ ਸਕਦੇ ਨੇ। ਲੇਕਿਨ ਹੁਣ ਦੁਵਿਧਾ ਵਿੱਚ ਵੋਟਰ ਕੀ ਉਹ ਪਾਰਟੀ ਨੂੰ ਵੋਟ ਪਾਉਣਗੇ, ਪਾਰਟੀ ਦੀਆਂ ਕਿਸੇ ਵੀ ਪਾਰਟੀ ਦੀਆਂ ਨੀਤੀਆਂ ਨੂੰ ਵੋਟ ਪਾਉਣਗੇ ਜਾਂ ਫਿਰ ਪਾਰਟੀਆਂ ਦੇ ਵੱਲੋਂ ਵੱਖ-ਵੱਖ ਉਤਾਰੇ ਗਏ ਚਿਹਰਿਆਂ ਨੂੰ ਵੋਟ ਪਾਉਣਗੇ। ਸੋ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਜਲੰਧਰ ਦੀ ਸਿਆਸਤ ਦੇ ਵਿੱਚ, ਜਲੰਧਰ ਸੀਟ ਦੇ ਉੱਪਰ, ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।